ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਚੰਗੀਆਂ ਨੇ, ਇੱਕ ਤਾਜੀ ਸੂਈ ਆ, ਮਗਰ ਵੱਛੀ ਆ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਬਾਈ।
ਹੋ ਠੀਕ ਹੋ? ਵਧੀਆ ਜੀ।
ਵਧੀਆ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਣੋ ਰਾਮਪੁਰਾ ਫੂਲ ਪੈ ਜਾਂਦੀ।
ਤਹਿਸੀਲ ਖਾਸੀ ਭਗਤਾ ਭਾਈ ਕਾ ਬਾਈ।
ਹਾਂ ਹਾਂ ਬਾਈ ਸਾਹਿਬ।
ਠੀਕ ਆ, ਮੋਬਾਈਲ ਨੰਬਰ ਬੋਲੋ।
8196015435।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦਿੰਦੇ, ਕਿਹੜਾ ਸੂਆ ਸੂੰਦੀ ਆ?
ਡਾਕਟਰ ਦੂਜਾ ਸੂਆ ਸੂਈ ਆ ਬਾਈ, ਹਜੇ ਬਸ ਜੇਰ ਆ ਪਈ ਆ, ਬੱਠਲ ਭਰਿਆ ਪਿਆ ਜੇਰ ਦਾ।
ਜੇਰ ਬਾਈ ਕੰਪਲੀਟ ਆ, ਬੱਠਲ ਦੇ ਵਿੱਚ ਪਾਈ ਬੈਠਾ।
ਤੇ ਬੱਚੀ ਬਹੁਤ ਚੰਗੀ।
ਦੂਜਾ ਸੂਆ ਕਰਮ ਵਾਲੀ ਸੂਈ ਆ, ਬੱਚਾ ਵੱਛੀ ਦਿੱਤੀ ਆ।
ਹਾਂ, ਜਰਸੀ ਦੀ ਬੱਚੀ ਆ ਬਾਈ।
ਬੱਚੀ ਚੰਗੀ ਆ ਯਾਰ, ਹਨਾ?
ਟੀਕਾ ਵੀ ਬਾਈ ਚੰਗਾ ਦੱਸਿਆ, ਆਪਾਂ ਨੂੰ ਨਹੀਂ ਪਤਾ ਕਿਹੜਾ, ਐਵੇਂ ਝੂਠ ਮਾਰੀ ਜਾਈਏ, ਪਰ ਜਿਹੜੇ ਦੱਸਿਆ ਟੀਕਾ ਚੰਗਾ ਦੱਸਿਆ ਉਹਨਾਂ ਨੇ ਭਰਾਇਆ।
ਠੀਕ ਆ, ਠੀਕ ਆ ਬਾਈ। ਤੇ ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਹਾਂ ਬਾਈ, ਇਹਦਾ 4-5 ਕਿਲੋ ਬੋਲਾ ਕੱਢਦਾ, ਤੁਰਿਆ ਨਹੀਂ ਜਾਂਦਾ ਡਾਕਟਰ, ਨਾਲ ਬੈਠਾ ਜਾਂਦਾ ਸੀਗਾ।
ਠੀਕ ਆ ਬਾਈ।
ਤੇ ਠੰਡੀ ਸੀਲ ਤਾਂ ਬਰਫੀ ਆ, ਐਵੇਂ ਆਪਾਂ ਕਿਤੇ ਉੱਧਰ ਬਹਿ ਜਾਈਏ ਉਹ ਗੱਲਾਂ 'ਚ ਤਾਂ ਫਾਇਦਾ ਹੀ ਨਹੀਂ ਹਨਾ, ਆਪਾਂ ਧਾਰਾਂ ਮਾਰ ਦਾਂਗੇ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ ਕਿੰਨਾ ਦੁੱਧ ਦੇ ਦੂ ਹੋਰ ਐਸਟੀਮੇਟ ਆ।
ਹਾਂ, ਦੁੱਧ 20 ਪਲੱਸ ਪਾਊਗੀ ਡਾਕਟਰ, ਬਾਕੀ ਅਗਲੇ ਦੀ ਸੇਵਾ ਹਨਾ, ਜੇ ਅਗਲਾ ਜਾ ਕੇ ਤੂੜੀ ਤੇ ਬੰਨ ਦੂਗਾ ਕਿੱਥੋਂ 20 ਕਿਲੋ ਚੋਲੂ।
ਅੱਛਾ, ਸਹੀ ਗੱਲ ਆ ਬਾਈ। ਫੇਸ ਬਿਊਟੀ ਚੰਗੀ ਆ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਕਮਾਲ ਦਾ ਆਰਡਰ ਆ ਬਾਈ। ਬੌਲਾ ਬਾਈ ਨੇ ਕੱਢ ਲਿਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰੇ ਵਧੀਆ ਤਿਆਰ ਕਰ ਲੈਣਾ।
ਤੁਰਿਆ ਨਹੀਂ ਆਣਾ ਡਾਕਟਰ ਸ਼ਾਮ ਤੱਕ ਤਾਂ,
ਠੀਕ ਆ ਬਾਈ। ਤੇ ਜੇਰ ਵੀ ਬਾਈ ਬੱਠਲ ਦੇ ਵਿੱਚ ਪਾਈ ਬੈਠਾਗਾ ਤੇ ਧਾਰਾਂ ਧੁਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ, ਕੋਈ ਚੱਕਰ ਹੀ ਨਹੀਂ। ਆਰਡਰ ਦੇਖੋ ਬਾਈ, ਪੰਡ ਵਰਗਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਉਹ ਜਿਹਾ ਤਾਂ ਹੈ ਹੀ ਨਹੀਂ ਚੱਕਰ ਡਾਕਟਰ,
ਲੈ ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਵੱਡੀ ਗੱਲ ਬੱਚਾ ਹੀ ਮਗਰ ਵੱਛੀ ਆ ਬਾਈ। ਚਵਾਈ ਚੈੱਕ ਕਰੋ ਤੁਸੀਂ, ਕਿਆ ਬਾਤ, ਚੋਣ ਬੜਾ ਚੰਗਾ ਹਨਾ ਭਰਾ।
ਜੋ ਪੰਪ ਹੀ ਹੈ ਡਾਕਟਰ।
ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜੀ ਧਾਰਾਂ ਮਾਰੀ ਚੱਲ, ਜਿਵੇਂ ਮਰਜੀ ਬੈਠਾ ਰਹਿ, ਕੋਈ ਨਿਆਣਾ ਨਹੀਂ ਲਾਇਆ, ਬੱਚਾ ਨਹੀਂ ਲਾਇਆ, ਤੇ ਜਿਵੇਂ ਮਰਜੀ ਬਹਿ ਜਾਓ, ਕੋਈ ਚੱਕਰ ਨਹੀਂ। ਠੰਡੀ ਠੁੰਡੀ ਫੁੱਲ ਆ, ਮੂੰਹੋਂ ਛਿੱਗੀ ਆ ਹਜੇ।
ਹਜੇ ਛਿੱਗੀ ਆ ਮੂੰਹੋਂ ਡਾਕਟਰ, ਛਿੱਗੀ ਆ ਹਜੇ।
ਠੀਕ ਆ। ਤੇ ਮੁੱਲ ਕੀ ਆ ਫਿਰ ਇਹਦਾ?
ਮੁੱਲ ਇਹਦਾ 67,000 ਰੁਪਈਆ ਬਾ, ਮਾੜਾ ਮੋਟਾ ਹੀ ਹੋਊ, ਆਪਾਂ ਉਹੋ ਜਿਹਾ ਮੁੱਲ ਹੀ ਨਹੀਂ, ਤੈਨੂੰ ਵੀ ਪਤਾ ਬੈਠ ਤਾਂ ਹੁਣ 75 ਮੰਗ ਲਿਆ ਆਪਾਂ, ਉਹ ਵੀ ਘੱਟ ਆ ਹਨਾ, ਤੇ ਆਪਾਂ ਵੇਚਣ ਵਾਲੇ ਮੁੱਲ ਜਿਹੀ ਆ ਬਸ।
67,000, ਮਾਨਤਾਨ ਹੋ ਜੂ। ਬਹੁਤ ਠੀਕ ਆ ਬਾਈ, 67,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਡਾਕਟਰ ਦੂਜਾ ਸੂਆ ਸੂੰਦੀ ਆ ਬਾਈ, ਬਸ ਇਹ ਅੱਜ ਸੂਪੇ ਕੱਲ ਸੂਪੇ, ਤਿਆਰੀਆਂ ਜਾਂ ਠੰਡੀ ਸੀਲ ਤੋਂ ਬਾਅਦ ਕੋਈ ਅੰਤ ਹੀ ਨਹੀਂ।
ਕਿੰਨੇ ਦਿਨ ਲੈਂਦੀ ਹੈ ਭਰਾ? ਤਿਆਰੀਆਂ ਚ ਹਨਾ। ਮੈਂ ਕਹਿੰਦਾ ਲੈ ਕਿਆ ਬਾਤ ਆ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ। ਥਣ ਦੇਖੋ ਬਾਈ, ਆਰਡਰ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੁਈ ਕਰਮ ਵਾਲੀ ਚੰਗੀ ਨਿਕਲੂ। ਪਛਾਂ ਤੋਂ ਵੀ ਆਰਡਰ ਚੈੱਕ ਕਰ ਲਓ, ਬਹੁਤ ਸੋਹਣਾ ਆਰਡਰ ਬਈ। ਢਿੱਲਾਂ ਢੁੱਲਾਂ ਦੇਖੋ, ਬਰੀਕੀ ਬਰੂਕੀ ਚ ਬਹੁਤ ਆ ਯਾਰ ਬੈਠ ਹਨਾ।
ਬਹੁਤ ਡਾਕਟਰ ਇੱਕ ਹੋਰ ਆ, ਫਾਰਮ ਦਾ ਟੈਗ ਲੱਗਿਆ ਵਾ, ਬੱਚੀ ਦੇ ਫਾਰਮ ਦੀ ਆ।
ਅੱਛਾ,
ਕਈ ਵਾਰੀ ਅਗਲਾ ਕਹਿੰਦਾ ਪਤਾ ਨਹੀਂ ਜਾਣ ਕੇ ਆ, ਆਪਣੇ ਵੀ ਪਸ਼ੂਆਂ ਦੇ ਟੂਕਣ ਪਾਏ ਹੁੰਦੇ ਆ, ਰੀਜਨਲ ਫਾਰਮ ਦੀ ਬੱਚੀ ਆ।
ਠੀਕ ਆ ਬਾਈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਬਾਈ ਬਹੁਤ ਚੰਗਾ ਗਾ।
ਬਰੀਡ ਤੇ ਕੁਆਲਿਟੀ।
ਦੁੱਧ ਵਾਕਈ ਚੰਗਾ ਪਾ ਦੂ। ਫਾਰਮ ਦੀ ਵਹਿੜ ਆ, ਟੈਗ ਬਾਈ ਨੇ ਦਿਖਾਇਆ ਵੀ ਪਾਇਆ ਵਾ ਇਹਦੇ ਫਾਰਮ ਦਾ ਬਾਈ, ਤੇ ਤੋਰਾ ਤਾਰਾ ਵੀ ਚੰਗਾ ਗਾ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
18 ਕਿਲੋ ਦੁੱਧ ਪਾ ਦੂਗੀ ਡਾਕਟਰ, ਜਿਵੇਂ ਆਪਾਂ ਕਹੀ ਜਾਈਏ 20 ਪਾ ਦੂਗੀ। 17 18 ਕਿਲੋ ਬੜੇ ਆਰਾਮ ਨਾਲ ਦੁੱਧ ਦੇ ਦੂਗੀ।
ਦੇਣਾ ਚਾਹੀਦਾ ਨਾ ਇੰਨਾ ਕੁ ਤਾਂ।
ਹਾਂ, ਬਾਕੀ ਬਰੀਡ ਬਹੁਤ ਆ, ਕੁਆਲਿਟੀ ਆ ਹਨਾ।
ਤੇ ਮੁੱਲ? ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਮੁੱਲ ਇਹ ਲੈਣ ਦੇਣ ਕੁਛ ਕਰਾ ਲਾ ਮੁੱਲ ਤਾਂ, ਠੀਕ ਹੈ ਨਾ। ਇਹ 60,000 ਦੀ ਵੱਛੀ ਦੇਣੀ ਆ ਡਾਕਟਰ, ਪਰ ਉਹ ਜਿਹਾ ਕੰਮ ਨਹੀਂ ਗੱਲ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕੁਛ ਮਰਜ਼ੀ ਕਰਾ ਲਓ, 60,000 ਦੀ ਵਹਿੜ ਦੇ ਦਿਆਂਗੇ, ਜਿਵੇਂ ਮਰਜ਼ੀ ਵਾਇਆ ਲੈ। ਲੱਤ ਬਾਈ ਨੇ ਮਾੜੀ ਪਰੇ ਨੂੰ ਕਰੀ, ਉੱਥੇ ਹੀ ਰੱਖ ਲਈ ਕਰਮ ਵਾਲੀ ਨੇ ਨਾ ਬਾਈ, ਇੰਨੀ ਕੁ ਠੰਡੀ ਆ ਲੈ ਬਾਈ।
ਹਾਂ।
ਲੇਵਾ ਲੂਵਾ ਕਮਾਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਨਗ ਭਰਾ ਕੋਲੇ ਸੀਗੇ ਦੋ, ਦੋਨੇ ਚੰਗੇ ਆ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।